ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਲੁਧਿਆਣਾ ਦੇ ਵਿੱਚ ਬੀਤੀ ਰਾਤ ਬਾਬਾ ਥਾਨ ਸਿੰਘ ਚੌਂਕ ਦੇ ਵਿੱਚ ਮੋਤੀ ਨਗਰ ਥਾਣੇ ਦੀ ਪੁਲਿਸ ਨੇ ਛਾਪਾ ਮਾਰਿਆ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਕ ਦੁਕਾਨ ਤੇ ਚਾਈਨਾ ਡੋਰ ਵੇਚੀਆਂ ਜਾ ਰਹੀਆਂ ਨੇ। ਪੁਲਿਸ ਨੇ ਕਰੀਬ ਦੋ ਘੰਟੇ ਦੁਕਾਨ ਦੀ ਚੈਕਿੰਗ ਕੀਤੀ। ਪੁਲਿਸ ਨੇ ਮੌਕੇ ਤੋਂ ਕੋਈ ਚਾਈਨਾ ਡੋਰ ਬਰਾਮਦ ਨਹੀਂ ਕੀਤੀ, ਪਰ ਪੁਲਿਸ ਨੇ ਕਰੀਬ ਦਸ ਤੋਂ ਪੰਦਰਾਂ ਵਿਅਕਤੀਆਂ ਦੇ ਮੋਬਾਈਲ ਫੋਨ ਜ਼ਬਤ ਕਰ ਲਏ ਤੇ ਅੱਗੇ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਕੁਝ ਮਾਮਲਾ ਸੀਗਾ। ਜੇਕਰ ਚਾਈਨਾ ਡੋਰ ਮਿਲਦੀ ਹੈ ਤਾਂ ਦੁਕਾਨਦਾਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਜਿੱਥੇ ਪੁਲਿਸ ਨਸ਼ੇ ਖਿਲਾਫ ਦਿਨ ਰਾਤ ਕੰਮ ਕਰ ਰਹੀ ਹੈ, ਉੱਥੇ ਹੀ ਮੋਗਾ ਪੁਲਿਸ ਪ੍ਰਸ਼ਾਸਨ ਨੇ ਅੱਜ ਨੌਜਵਾਨਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰਨ ਤੇ ਖੇਡਾਂ ਵੱਲ ਮੋੜਨ ਦੇ ਲਈ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ। ਇਸ ਰੈਲੀ ਦੀ ਅਗਵਾਈ ਮੋਗਾ ਦੇ ਐਸਐਸਪੀ ਅਜੇ ਗਾਂਧੀ ਨੇ ਜੋਗਿੰਦਰ ਸਿੰਘ ਚੌਕ ਤੋਂ ਸਾਈਕਲ ਚਲਾ ਕੇ ਕੀਤੀ। ਪਿੰਡ ਕਲਕਲਾਂ ਤੱਕ ਹੋਈ ਇਸ ਸਾਈਕਲ ਰੈਲੀ ਦੇ ਵਿੱਚ ਮੋਗਾ ਪੁਲਿਸ ਦੇ ਜਵਾਨ ਤੇ ਅਧਿਕਾਰੀ, ਗੈਰ ਸਰਕਾਰੀ ਸੰਗਠਨ, ਸਕੂਲੀ ਵਿਦਿਆਰਥੀ ਦੇ ਨਾਲ ਨਾਲ ਮੋਗਾ ਜ਼ਿਲ੍ਹੇ ਦੇ ਗਾਇਕ ਸਿੱਪੀ ਗਿੱਲ ਤੇ ਵਿਰਾਸਤ ਸਿੰਘ ਨੇ ਵੀ ਸ਼ਿਰਕਤ ਕੀਤੀ।
ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਐਨ ਜੀ ਓ ਸਾਰੀਆਂ ਇੱਥੇ ਪੰਜਾਬ ਪੁਲਿਸ ਦੇ ਨਾਲ ਹੈ, ਕਿਉਂਕਿ ਜਿਹੜੇ ਨਸ਼ੇ ਚੱਲ ਰਹੇ ਆ, ਨਸ਼ਿਆਂ ਦਾ ਦੌਰ ਬਹੁਤ ਜ਼ਿਆਦਾ ਹੈ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਅਵੇਅਰ ਕਰਨ ਵਾਸਤੇ ਹੈ ਵੀ ਸਾਈਕਲ ਚਲਾਓ, ਸੈਰ ਕਰਦੇ ਰਹੋ ਤੇ ਪੁਲਿਸ ਦਾ ਸਹਿਯੋਗ ਦਿਓ। ਜਿਹੜਾ ਨਸ਼ਾ ਨਸ਼ਾ ਇੱਕ ਬਹੁਤ ਲਾਹਨਤ ਹੈ ਤੇ ਉਹਦੇ ਵਿੱਚ ਸਾਡੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਵੱਲੋਂ ਗੱਡੀ ਵੀ ਸਾਡੀ ਲੱਗੀ ਹੈ ਤੇ ਅਸੀਂ ਇਹਦੀ ਰੈਲੀ ਦੇ ਵਿੱਚ ਸਹਿਯੋਗ ਦੇ ਰਹੇ ਹਾਂ।
ਮੈਂ ਸਮਝਦਾ ਜੀ ਬਹੁਤ ਚੰਗਾ ਉਪਰਾਲਾ ਇਹ ਅੱਜ ਸਾਈਕਲ ਰੈਲੀ ਆ ਹਨਾ, ਸਾਡੇ ਇਥੋਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਆਯੋਜਿਤ ਕੀਤੀ ਗਈ ਹੈ ਐਸਐਸਪੀ ਸਾਹਿਬ ਵੱਲੋਂ ਮਾਣਯੋਗ, ਔਰ ਮੈਨੂੰ ਲੱਗਦਾ ਕਿ ਵੀ ਇਹ ਸਾਡੇ ਨੌਜਵਾਨ ਜਿਹੜੇ ਪੀੜ੍ਹੀ ਲਈ ਬਹੁਤ ਚੰਗੀ ਗੱਲ ਆ। ਉਹਨਾਂ ਨੂੰ ਦੇਖ ਕੇ ਹੋਰ ਇੱਕ ਮੈਨੂੰ ਲੱਗਦਾ ਕਿ ਹੁੰਗਾਰਾ ਮਿਲਦਾ ਚੰਗੇ ਪਾਸੇ ਲੱਗਣ ਨੂੰ।
ਐਨਸੀਸੀ ਸਾਈਕਲ ਰੈਲੀ ਨੂੰ ਸ਼੍ਰੀ ਅੰਮ੍ਰਿਤਸਰ ਦੇ ਮਸ਼ਹੂਰ ਗੋਲਡਨ ਗੇਟ ਤੋਂ ਆਰਮੀ ਦੇ ਅਧਿਕਾਰੀਆਂ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਬ੍ਰਿਗੇਡੀਅਰ ਕੁਲਪ੍ਰੀਤ ਸਿੰਘ ਬਾਵਾ ਨੇ ਪਵਨਵੰਤੀ ਨੂੰ ਯਾਦਗਾਰੀ ਚਿੰਨ੍ਹ ਭੇਟ ਕੀਤੇ ਤੇ ਹੁਸੈਨੀਵਾਲਾ ਤੋਂ ਨਵੀਂ ਦਿੱਲੀ ਤੱਕ ਸਾਈਕਲ ਰੈਲੀ ਦੀ ਅਗਵਾਈ ਕਰਨ ਸੋਮਬੀਰ ਜਿਹੜੇ ਪਹੁੰਚੇ ਤੇ ਛੇ ਕੁੜੀਆਂ ਤੇ ਛੇ ਮੁੰਡੇ ਕੈਡਿਟ ਸਮੇਤ ਪੰਦਰਾਂ ਸਾਈਕਲ ਸਵਾਰ ਪੱਚੀ ਤਰੀਕ ਨੂੰ ਪੰਤਾਲੀ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਹੋਏ ਬਿਆਸ ਜਾਣਗੇ। ਗੋਲਡਨ ਗੇਟ ਤੋਂ ਰਵਾਨਾ ਹੋਣ ਤੋਂ ਪਹਿਲਾਂ ਕੈਂਡੀਡੇਟ ਜਿਹੜੇ ਨੇ ਉਹ ਗੋਲਡਨ ਗੇਟ ਵਿਖੇ ਸਾਰਾਗੜ੍ਹੀ ਸਮਾਰਕ ਤੇ ਸ਼ਰਧਾਂਜਲੀ ਉਹਨਾਂ ਨੇ ਭੇਟ ਕੀਤੀ।
जो आज की एनसीसी साइकिल रैली निकाली जा रही है, वो चंडीगढ़ से शुरू हुई। चंडीगढ़ के जो डायरेक्टरेट है, उन्होंने शुरू करवाई फिरोजपुर से और खेमकरण होते हुए आज अमृतसर पहुंची है और यहाँ से जो है अपने चंडीगढ़ जाएगी, चंडीगढ़ से पानीपत, सोनीपत जाते होते हुए दिल्ली पहुंचेगी, क्योंकि जो मेन दो इवेंट है एन सी सी के, एक होता है रिपब्लिक डे परेड और दूसरा होता है prime minister N C C rally. और एन सी सी जो प्राइम मिनिस्टर की रैली है उसमें ये कल्मिनेट हो रही है। और इसका जो मेन महत्व है इस रैली का वो है नेशनल स्पिरिट, नेशनल इंटीग्रिटी और करेज, ब्रेवरी और जो देशभक्ति है उसको मतलब फोस्टर करना।
ਰੂਪਨਗਰ ਪੁਲਿਸ ਨੇ ਗਿਆਰਾਂ ਕਤਲ ਕਰਨ ਵਾਲੇ ਤੇ ਹੋਰ ਅਨੇਕਾਂ ਵਾਰਦਾਤਾਂ ਦੇ ਵਿੱਚ ਸ਼ਾਮਿਲ ਹੋਣ ਵਾਲੇ ਆਰੋਪੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਰੂਪਨਗਰ ਪੁਲਿਸ ਮੁਤਾਬਕ ਆਰੋਪੀ ਨੇ ਆਪਣੇ ਜੁਰਮ ਕਬੂਲ ਕਰ ਲਏ ਨੇ। ਇਹ ਨਹੀਂ, ਪਿਛਲੇ ਦਿਨੀ ਰੂਪਨਗਰ ਪੁਲਿਸ ਦੋਸ਼ੀ ਨੂੰ ਹੁਸ਼ਿਆਰਪੁਰ ਵੀ ਲੈ ਕੇ ਆਈ ਸੀ ਤੇ ਪੁਲਿਸ ਦੇ ਵੱਲੋਂ ਆਰੋਪੀ ਰਾਮ ਸਰੂਪ ਪੁੱਤਰ ਕੇਸਰ ਰਾਮ ਵਾਸੀ ਪਿੰਡ ਚੋਣਾ ਥਾਣਾ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਗ੍ਰਿਫਤਾਰ ਕਰਨ ਤੇ ਬਾਅਦ ਕੀਤੀ ਗਈ ਪੁੱਛਗਿੱਛ ਦੌਰਾਨ ਉਸਨੇ ਕਈ ਵਾਰਦਾਤਾਂ ਨੂੰ ਮੰਨ ਲਿਆ ਹੈ ਕਿ ਉਸਨੇ ਉਸ ਨੂੰ ਅੰਜਾਮ ਦਿੱਤਾ ਸੀ, ਜਿਨ੍ਹਾਂ ਦੇ ਵਿੱਚ ਤਿੰਨ ਕਤਲ ਦੀ ਵਾਰਦਾਤਾਂ ਵੀ ਸ਼ਾਮਿਲ ਨੇ। ਹੁਣ ਇਸ ਦਾ ਰਿਮਾਂਡ ਲੈ ਕੇ ਅੱਗੇ ਦੀ ਪੁੱਛਗਿੱਛ ਕੀਤੀ ਜਾਵੇਗੀ।
ਕਾਰਵਾਈ ਕਰਦਿਆਂ ਹੋਇਆਂ ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ, ਉਹਨੂੰ ਟਰੇਸ ਕੀਤਾ ਗਿਆ ਹੈਗਾ। ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ, ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ, ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗਲ ਘੁੱਟ ਕੇ, ਔਰ ਜਿਹੜਾ ਇਹਦਾ ਐਕਿਊਜ਼ਡ ਹੈਗਾ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ। ਹੁਣ ਤੱਕ ਜਿਹੜੀ ਇਹ ਤਫਤੀਸ਼ ਹੈਗੀ ਹੈ ਉਹਦੇ ਹਿਸਾਬ ਨਾਲ ਇਹਨੇ ਦਸ ਹੋਰ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੀਆਂ ਨੇ। ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਇੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ, ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਛ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ 'ਤੇ ਗਿਆ ਸੀਗਾ। ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬੇਗਮਪੁਰਾ ਪਿੰਡ ਜਿਹੜਾ ਹੈਗਾ ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬੋਡੀ ਮਿਲੀ ਸੀਗੀ, ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ।
ਤਾਂ ਕਿਸਾਨ ਅੰਦੋਲਨ ਨੂੰ ਅੱਜ ਵੱਡਾ ਹੁਲਾਰਾ ਮਿਲਿਆ ਹੈ। ਕਿਸਾਨ ਲੀਡਰ ਜੋਗਿੰਦਰ ਸਿੰਘ ਉਗਰਾਹਾਂ ਤੇ ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਹੇਠ ਸੰਯੁਕਤ ਕਿਸਾਨ ਮੋਰਚਾ ਦਾ ਜੱਥਾ ਖਨੌਰੀ ਬਾਰਡਰ ਉੱਪਰ ਪਹੁੰਚ ਗਿਆ। ਐਸਕੇਐਮ ਨੇ ਵੀਰਵਾਰ ਨੂੰ ਹੀ ਖਨੌਰੀ ਤੇ ਸ਼ੰਭੂ ਬਾਰਡਰ ਉੱਪਰ ਚੱਲ ਰਹੇ ਕਿਸਾਨ ਅੰਦੋਲਨ ਦੀ ਹਮਾਇਤ ਦਾ ਐਲਾਨ ਕੀਤਾ ਸੀ। ਅੱਜ ਐਸਕੇਐਮ ਦਾ ਜੱਥਾ ਖਨੌਰੀ ਪਹੁੰਚਣ ਦੇ ਨਾਲ ਕਿਸਾਨਾਂ ਦਾ ਉੱਥੇ ਹੌਸਲਾ ਵੀ ਬੁਲੰਦ ਹੋ ਗਿਆ। ਇੱਥੇ ਅੰਦੋਲਨ ਦੀ ਅਗਵਾਈ ਕਰ ਰਹੇ ਲੀਡਰ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਤੋਂ ਸਮਰਥਨ ਤੇ ਸਹਿਮਤੀ ਲਈ ਜਾਵੇਗੀ, ਕਿਸਾਨਾਂ ਦਾ ਇਹ ਕਹਿਣਾ ਹੈ।
ਅਜਨਾਲਾ ਸ਼ਹਿਰ ਦੀਆਂ ਦੋ ਵਾਰਡਾਂ ਦੇ ਉੱਪਰ ਪਿਛਲੇ ਦਿਨੀ ਹੋਈਆਂ ਜਿਮਨੀ ਚੋਣਾਂ ਦੇ ਵਿੱਚ ਜੇਤੂ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਨਗਰ ਪੰਚਾਇਤ ਅਜਨਾਲਾ ਦੇ ਦਫ਼ਤਰ ਦੇ ਵਿੱਚ ਕਰਵਾਏ ਗਏ ਇੱਕ ਸਮਾਗਮ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਹਾਜ਼ਰੀ ਦੇ ਵਿੱਚ ਸਹੁੰ ਚੁਕਾਈ ਗਈ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਅਜਨਾਲਾ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਲਗਾਤਾਰ ਕੰਮ ਕੀਤੇ ਜਾ ਰਹੇ ਨੇ। ਉੱਥੇ ਹੀ ਜਲਦ ਹੀ ਅਜਨਾਲਾ ਸ਼ਹਿਰ ਨੂੰ ਹੋਰ ਜ਼ਿਆਦਾ ਅਪਗ੍ਰੇਡ ਕਰਨ ਦੇ ਮਕਸਦ ਦੇ ਨਾਲ ਸੀਸੀਟੀਵੀ ਕੈਮਰੇ ਵੀ ਲਗਾਏ ਜਾਣਗੇ। ਉਹਨਾਂ ਨੇ ਅੱਗੇ ਇਹ ਵੀ ਦੱਸਿਆ ਕਿ ਵਿਕਾਸ ਦੇ ਲਈ ਸਾਰੇ ਹੀ ਰਲ ਮਿਲ ਕੇ ਕੰਮ ਕਰਨਗੇ ਤਾਂ ਜੋ ਅਜਨਾਲਾ ਸ਼ਹਿਰ ਦੀ ਹੋਰ ਜ਼ਿਆਦਾ ਤਰੱਕੀ ਕਰ ਸਕੀਏ। ਪੰਜਾਬ 'ਚ ਸੰਘਣੀ ਧੁੰਦ ਤੇ ਠੰਡ ਦਾ ਕਹਿਰ ਜਾਰੀ ਹੈ। ਸੰਘਣੀ ਧੁੰਦ ਕਰਕੇ ਸੰਗਰੂਰ ਵਿਖੇ ਇੱਕ ਹਾਦਸਾ ਵਾਪਰ ਗਿਆ। ਬੱਸ ਤੇ ਟਰਾਲੀ ਵਿਚਾਲੇ ਭਿਆਨਕ ਟੱਕਰ ਹੋ ਗਈ, ਜਿਸ ਦੇ ਵਿੱਚ ਕੰਡਕਟਰ ਦੀ ਮੌਤ ਹੋ ਚੁੱਕੀ ਹੈ ਤੇ ਗਿਆਰਾਂ ਦੇ ਕਰੀਬ ਸਵਾਰੀਆਂ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਐਸਐਸਐਫ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਹਸਪੀਟਲ ਪਹੁੰਚਾਇਆ ਗਿਆ। ਮਾਨਵਤਾ ਦੇ ਉੱਤਮ ਤੀਰਥ ਸਥਾਨ ਦਾ ਦਰਜਾ ਹਾਸਲ ਕਰਨ ਵਾਲੇ ਪਿੰਗਲਵਾੜਾ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਬੀਤੀ ਰਾਤ ਚੋਰਾਂ ਦੇ ਵੱਲੋਂ ਰਾਤ ਦੇ ਸਮੇਂ ਖਜ਼ਾਨਚੀ ਵਾਲੇ ਕਮਰੇ ਦੇ ਵਿੱਚ ਤਾਲੇ ਕੱਟ ਕੇ ਕਮਰੇ ਦੇ ਵਿੱਚੋਂ ਲਗਭਗ ਨੌਂ ਲੱਖ ਦੀ ਚੋਰੀ ਕੀਤੀ ਗਈ ਹੈ। ਸਾਰਾ ਪੈਸਾ ਦਾਨੀਆਂ ਦੇ ਵੱਲੋਂ ਦਾਨ ਕੀਤਾ ਹੋਇਆ ਸੀ, ਜਿਸ ਦਾ ਇਸਤੇਮਾਲ ਪਿੰਗਲਵਾੜਾ ਦੇ ਰੋਜ਼ਾਨਾ ਖਰਚਿਆਂ ਦੇ ਵਿੱਚ ਕੀਤਾ ਜਾ ਰਿਹਾ ਸੀਗਾ। ਤਾਂ ਹੁਣ ਚੋਰਾਂ ਨੇ ਨੌਂ ਲੱਖ ਰੁਪਏ ਦੇ ਉੱਪਰ ਹੱਥ ਸਾਫ਼ ਕਰ ਲਿਆ ਹੈ।
ਇਹਨਾਂ ਦੇ ਇਹਨਾਂ ਦੀ ਮਾਂ ਵੀ ਸਾਡੇ ਕੋਲ ਕੰਮ ਕਰਦੀ ਰਹੀ ਅਤੇ ਅੱਗੋਂ ਇਹਨਾਂ ਦੇ ਬੱਚੇ ਵੀ ਕਈ ਕੰਮ ਕਰਦੇ ਆ, ਪਰ ਇਹਨਾਂ ਨੂੰ ਆਦਤ ਹੈ ਚੋਰੀ ਕਰਨ ਦੀ ਸੀਗੀ ਇਹਨਾਂ ਬੱਚਿਆਂ ਨੂੰ। ਪਹਿਲਾਂ ਛੋਟੀਆਂ ਛੋਟੀਆਂ ਚੋਰੀਆਂ ਕਰਦੇ ਸੀ, ਐਤਕੀ ਵੱਡੀ ਕਰ ਲਈ ਚੋਰੀ। ਛੋਟੀਆਂ ਤਾਂ ਅਸੀਂ ਮਾਫ ਕਰਦੇ ਰਹੇ, ਪਰ ਸਾਨੂੰ ਉਹਦਾ ਸੁਭਾਅ ਦਾ ਪਤਾ ਸੀਗਾ ਅਤੇ ਐਤਕੀ ਉਹਨੇ ਜਰਾ ਵੱਡੀ ਮੱਲ ਮਾਰ ਲਈ ਸੀਗੀ। ਉਹਦੇ ਥੋੜ੍ਹੀ ਜਿਹੀ ਗਲਤੀ ਸਾਡੇ ਖਜ਼ਾਨਚੀ ਜੀ ਦੀ ਸੀ ਵੀ ਉਹਨਾਂ ਨੇ, ਵੈਸੇ ਤਾਂ ਅਸੀਂ ਸਟਰੋਂਗ ਰੂਮ ਬਣਾਇਆ ਹੋਇਆ ਆਪਣੇ ਵੱਲੋਂ, ਲੋਹੇ ਦੇ ਦਰਵਾਜ਼ੇ ਲਾਏ ਹੋਏ ਆ ਬਾਰਸ ਵਾਲੇ, ਪਰ ਉਹਨੇ ਕੁੰਡਾ ਹੀ ਕਟਰ ਨਾਲ ਤੋੜ ਕੇ ਅਤੇ ਖੋਲ੍ਹ ਲਿਆ ਅਤੇ ਉਹ ਫਿਰ ਵੀ ਅੰਦਰ ਜਾਲੀ ਲੱਗੀ, ਉਹ ਟੱਪ ਕੇ ਅਤੇ ਫਿਰ ਉਹ ਅੰਦਰ ਉੱਧਰ ਨੂੰ ਕੁਦਰਤੀ ਪੈਸੇ ਜਿਹੜੇ ਸੀ ਨਾ ਦਰਾਜ 'ਚ ਰੱਖ ਗਏ ਅਤੇ ਲੋਕਰ 'ਚ ਨਹੀਂ ਰੱਖੇ। ਉਹਨੂੰ ਪਤਾ ਨਹੀਂ ਕਿੱਥੋਂ ਇਨਫੋਰਮੇਸ਼ਨ ਸੀਗੀ। ਦੋ ਤਿੰਨ ਦਿਨ ਬੈਂਕ ਬੰਦ ਰਿਹਾ, ਇਸ ਕਰਕੇ ਪੈਸੇ ਦੇ ਅਮਾਊਂਟ ਨੌ ਲੱਖ ਵੀਹ ਹਜ਼ਾਰ ਰੁਪਇਆ ਸੀਗਾ ਅਤੇ ਉਹ ਲੈ ਕੇ ਭੱਜ ਗਿਆ।
ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਖਿਲਾਫ ਚੱਲ ਰਹੀ ਮੁਹਿੰਮ ਦੌਰਾਨ Greater Ludhiana Area Development Authority ਵਿਖੇ ਤੈਨਾਤ ਕਲਰਕ ਅਨਿਸ਼ਕਾ ਦੇਵੀ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਕਲਰਕ ਅਨਿਸ਼ਕਾ ਦੇਵੀ ਨੇ ਗੂਗਲ ਪੇ ਜ਼ਰੀਏ ਪੰਦਰਾਂ ਸੌ ਰੁਪਏ ਦੀ ਰਿਸ਼ਵਤ ਲੈਂਦਿਆਂ ਉਸ ਨੂੰ ਕਾਬੂ ਕੀਤਾ। ਲੁਧਿਆਣਾ ਨੂੰ ਅਭਿਜੀਤ ਸਿੰਘ ਵਰਮਾ ਵਾਸੀ ਨਿਊ ਦੀਪ ਨਗਰ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੀ ਪੜਤਾਲ ਉਪਰੰਤ ਕਲਰਕ ਅਨਿਸ਼ਕਾ ਦੇਵੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਇਸ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਅਭਿਜੀਤ ਸਿੰਘ ਨੇ ਹੈਬੋਵਾਲ ਕਲਾਂ ਤੋਂ ਨਿਊ ਦੀਪ ਦੀਪਨਗਰ ਦੇ ਰਹਿਣ ਵਾਲੇ ਨੇ। ਇਹਨਾਂ ਦਾ ਸੌ ਗਜ ਦਾ ਪਲਾਟ ਸੀਗਾ ਔਰ ਉਹਦੀ ਇਹਨਾਂ ਨੇ ਕਿਤੇ ਸੇਲ ਕਰਨੀ ਸੀ ਅੱਗੇ ਫਰਦਰ, ਉਹਦੇ ਵਾਸਤੇ ਐਨ ਓ ਸੀ ਦੀ ਲੋੜ ਸੀਗੀ। ਔਰ ਇਹਨਾਂ ਦਾ ਕਹਿਣਾ ਹੈਗਾ ਗਲਾਡਾ ਵਿਖੇ ਜਦੋਂ ਗਏ ਆ, ਉੱਥੇ ਜਿਹੜੀ ਡੀਲਿੰਗ ਹੈਂਡ ਕਲਰਕ ਹੈ, ਉਹਨੂੰ ਫਰੰਟ ਡੈਸਕ ਐਗਜ਼ੈਕਟਿਵ ਕਹਿੰਦੇ ਆ, ਉਹਨਾਂ ਨੂੰ ਮਿਲੇ ਆ ਵੀ ਅਸੀਂ ਐਨ ਓ ਸੀ ਲੈਣੀ ਹੈ। ਉਹਨਾਂ ਨੇ ਤਰਤਾਲੀ ਸੌ ਜਿਹੜੀ ਵੀਹ ਰੁਪਏ ਉਹ ਫੀਸ ਸਰਕਾਰੀ ਸੀਗੀ, ਕਹਿੰਦੇ ਜੀ ਇਹ ਲੱਗਣੀ ਹੈ। ਉਹਨਾਂ ਨੇ ਉਹ ਪੇ ਕਰਤੀ ਔਨਲਾਈਨ, ਉਹਨਾਂ ਦਾ ਜਿਹੜਾ ਪੋਰਟਲ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਪੰਦਰਾਂ ਸੌ ਰੁਪਇਆ ਵੀ ਮੈਨੂੰ ਵੀ ਦਿਓ। ਤੇ ਉਹਨੇ ਕਿਹਾ ਵੀ ਸਰਕਾਰੀ ਫੀਸ ਤਾਂ ਅਸੀਂ ਪੇ ਕਰਤੀ, ਤੁਹਾਡੇ ਕਦੇ? ਕਹਿੰਦੇ ਜੀ ਇਹ ਤਾਂ ਲੱਗਣਾ ਹੀ ਹੈ ਵੀ ਅਸੀਂ ਤਾਂ ਇਹ ਲੈਣੇ ਆ। ਉਹ ਫਿਰ ਉਹਨੇ ਮਜਬੂਰੀ ਬਸ ਆ ਕੇ ਪੰਦਰਾਂ ਸੌ ਰੁਪਇਆ ਉਹਨੂੰ ਦਿੱਤਾ। ਉਹਨੇ ਇਹ ਵੀ ਕਿਹਾ ਵੀ ਮੇਰੇ ਅਕਾਊਂਟ ਵਿੱਚ ਇਹਨੂੰ ਗੂਗਲ ਪੇ ਰਾਹੀਂ ਪਾ ਦਿਓ। ਉਹਦਾ ਨੰਬਰ ਉਹਨੇ ਦਿੱਤਾ, ਫਿਰ ਉਹਨੇ ਪੰਦਰਾਂ ਸੌ ਰੁਪਇਆ ਉਹਨੂੰ ਦੇ ਦਿੱਤਾ ਅਤੇ ਉਹਨੇ ਇਸ ਗੱਲ ਦਾ ਬੁਰਾ ਮਨਾਇਆ ਔਰ ਉਹਨੇ ਜਿਹੜੀ ਪੰਜਾਬ ਗੌਰਮੈਂਟ ਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਆ, ਉੱਤੇ ਉਹਨੇ ਕੰਪਲੇਂਟ ਪਾਈ। ਔਰ ਕੰਪਲੇਂਟ ਜਦੋਂ ਸਾਡੇ ਕੋਲ ਆਈ ਆ, ਡੀ ਐਸ ਪੀ ਰੇਂਜ ਟੂ ਸ਼ਿਵਚੰਦ, ਉਹਨਾਂ ਨੇ ਇਨਕੁਆਇਰੀ ਕੀਤੀ। ਇਨਕੁਆਇਰੀ 'ਚ ਹਾਲਾਤ ਸਹੀ ਪਾਏ ਗਏ ਔਰ ਉਹ ਪੈਸੇ ਲੈਣੇ ਉਹਨੇ ਸਾਬਤ ਹੋਏ ਆ ਔਰ ਮੁਕੱਦਮਾ ਦਰਜ ਕਰਤਾ ਹੈਗਾ।
ਤਾਂ ਫਿਰੋਜ਼ਪੁਰ ਦੇ ਵਿੱਚ ਇੱਕ ਨੌਜਵਾਨ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ। ਨੌਜਵਾਨ ਪਿਛਲੇ ਕਾਫੀ ਦਿਨਾਂ ਤੋਂ ਲਾਪਤਾ ਹੈ। ਇਸ ਨੌਜਵਾਨ ਨੇ ਲਵ ਮੈਰਿਜ ਕਰਵਾਈ ਸੀ, ਤਾਂ ਹੁਣ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਨੌਜਵਾਨ ਦੇ ਸਹੁਰਿਆਂ ਦੇ ਵੱਲੋਂ ਨੌਜਵਾਨ ਨੂੰ ਕਿਡਨੈਪ ਕਰਵਾਇਆ ਗਿਆ। ਇਨਸਾਫ ਦੇ ਲਈ ਪੂਰਾ ਪਰਿਵਾਰ ਥਾਣੇ ਦੇ ਬਾਹਰ ਧਰਨਾ ਦੇਣ ਦੇ ਲਈ ਬੈਠ ਗਿਆ। ਫਿਰੋਜ਼ਪੁਰ ਸ਼ਹਿਰ ਦੇ ਥਾਣਾ ਸਦਰ ਦੇ ਬਾਹਰ ਅੱਜ ਇੱਕ ਪੀੜਿਤ ਪਰਿਵਾਰ ਨੇ ਕਈ ਦਿਨਾਂ ਤੋਂ ਲਾਪਤਾ ਹੋਏ ਨੌਜਵਾਨ ਜੱਗਾ ਦਾ ਕੁਝ ਪਤਾ ਨਾ ਲੱਗਣ ਤੇ ਇਹ ਜਿਹੜਾ ਕਦਮ ਚੁੱਕਿਆ ਤੇ ਇਸ ਮੌਕੇ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਰਿਵਾਰ ਜਿਹੜਾ ਹੈ ਉਹ ਥਾਣੇ ਦੇ ਬਾਹਰ ਧਰਨਾ ਦੇ ਕੇ ਬੈਠਿਆ ਹੋਇਆ ਹੈ ਤੇ ਉਸ ਦੀ ਜਿਹੜੀ ਪਤਨੀ ਹੈ ਉਸ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਦਾਸਪੁਰ ਦੀਨਾਨਗਰ ਦੇ ਸਰਹੱਦੀ ਕਸਬਾ ਦੋਰਾਂਗਲਾ ਨੇੜੇ ਪਿੰਡ ਸੰਗੌਰ ਵਿਖੇ ਦੀਨਾਨਗਰ ਤੋਂ ਦੋਰਾਂਗਲਾ ਜਾ ਰਹੀ ਇੱਕ ਨਿੱਜੀ ਸਕੂਲ ਦੀ ਵੈਨ ਬੇਕਾਬੂ ਹੋ ਕੇ ਅਚਾਨਕ ਇੱਕ ਘਰ ਦੀ ਕੰਧ ਦੇ ਵਿੱਚ ਟਕਰਾਈ ਤੇ ਇੱਕ ਦੁਕਾਨ ਦੇ ਵਿੱਚ ਜਾ ਕੇ ਵੱਜੀ, ਜਿਸ ਕਰਕੇ ਦੁਕਾਨ ਦਾ ਕਾਫੀ ਨੁਕਸਾਨ ਹੋ ਗਿਆ। ਹਾਦਸੇ ਵੇਲੇ ਸਕੂਲ ਵੈਨ ਦੇ ਵਿੱਚ ਇੱਕ ਹੀ ਬੱਚਾ ਸੀ ਜੋ ਸਕੂਲ ਤੋਂ ਬਾਅਦ ਘਰ ਪਰਤ ਰਿਹਾ ਸੀ। ਦੁਕਾਨ ਮਾਲਕ ਨੇ ਦੱਸਿਆ ਕਿ ਵੈਨ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਗਈ ਸੀ। ਵੈਨ ਪਹਿਲਾਂ ਉਹਨਾਂ ਦੇ ਘਰ ਦੀ ਕੰਧ ਨਾਲ ਜਾ ਟਕਰਾਇਆ ਤੇ ਫਿਰ ਦੁਕਾਨ ਦੇ ਸ਼ਟਰ ਨਾਲ ਜਾ ਟਕਰਾਈ। ਇਸ ਕਰਕੇ ਦੁਕਾਨ ਦਾ ਕਾਫੀ ਨੁਕਸਾਨ ਹੋਇਆ। ਬੱਚੇ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਹਾਲਾਂਕਿ ਵੈਨ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ।
ਨਾ ਸੰਘੋਰ ਹੈ ਤੇ ਆਪਣੇ ਘਰ ਆ, ਸਾਡੇ ਚਾਚਾ ਜੀ ਦਾ ਘਰ ਆ। ਤੁਸੀਂ ਦੇਖ ਸਕਦੇ ਹੋ ਜੋ ਨੁਕਸਾਨ ਹੋਇਆ। ਸਕੂਲ ਬ- ਸਕੂਲ 'ਚ ਛੋਟੀ ਛੋਟੀ ਗੱਡੀ ਹੁੰਦੀ, ਉਹ ਆ ਰਹੀ ਸੀ, ਦੀਨਾਨਗਰ ਸਕੂਲ ਦੀ ਗੱਡੀ ਹੈ ਤੇ ਪਤਾ ਨਹੀਂ ਲੱਗਾ ਡਰਾਈਵਰ ਨੂੰ ਕੀ ਹੋਇਆ ਕੀ ਨਹੀਂ। ਛੋਟਾ ਜਿਹਾ ਬੱਚਾ ਸੀ ਉਹਦੇ ਵਿੱਚ, ਤੀਸਰੀ ਜਮਾਤ ਚ ਪੜ੍ਹਦਾ ਤੇ ਬੱਚਾ ਸ਼ਾਇਦ ਸੱਤ ਅੱਠ ਸਾਲ ਦਾ ਹੈਗਾ ਸੀ।
ਤੇ ਗੱਡੀ ਮਤਲਬ ਪ੍ਰੈਸ ਹੋ ਚੁੱਕੀ ਸੀ। ਗੱਡੀ ਦੇ ਚਾਰੇ ਜਿਹੜੇ ਟਾਇਰ ਆ ਉਹ ਗਾਲੜੀ ਵੱਲ ਨੂੰ ਸੀ। ਹਾਂਜੀ, ਗੱਡੀ ਪਹਿਲੇ ਦੀਵਾਰ 'ਚ ਵੱਜੀ ਹੈ, ਉਸ ਤੋਂ ਬਾਅਦ ਫਿਰ ਕੋਲੇ 'ਚ ਆ ਕੇ ਵੱਜੀ ਹੈ। ਤੁਸੀਂ ਦੇਖ ਸਕਦੇ ਹੋ ਪੂਰਾ ਹੀ ਉਹਨਾਂ ਨੇ ਤੋੜ ਕੇ ਰੱਖ ਦਿੱਤਾ ਸਾਰਾ ਕੁਝ। ਫਿਰ ਉਹ ਬਾਰੀ ਖੋਲੀ ਹੈ, ਤੋੜੀ ਹੈ, ਫਿਰ ਸ਼ੀਸ਼ਾ ਤੋੜਿਆ ਵਾ, ਦੇਖ ਸਕਦੇ ਹੋ ਸ਼ੀਸ਼ਾ ਵੀ ਤੋੜਿਆ, ਫਿਰ ਜਾ ਕੇ ਕੱਢਿਆ। ਫਿਰ ਛੋਟਾ ਭਰਾ ਵੀ ਆਇਆ ਮੇਰਾ, ਫਿਰ ਕਾਫੀ ਲੋਕ ਆ ਗਏ, ਉਹਨਾਂ ਨੇ ਮਦਦ ਕੀਤੀ ਸਾਡੀ, ਫਿਰ ਬੱਚੇ ਨੂੰ ਕੱਢਿਆ ਵਿੱਚੋਂ।
ਫਿਲੌਰ 'ਚ ਅੱਜ ਸਵੇਰੇ ਜਲੰਧਰ ਤੋਂ ਲੁਧਿਆਣਾ ਜਾ ਰਹੀ ਯੂਪੀ ਰੋਡਵੇਜ ਬੱਸ ਤੇ ਪ੍ਰਾਈਵੇਟ ਸਲੀਪਰ ਬੱਸ ਦੇ ਵਿੱਚ ਅੰਬੇਡਕਰ ਚੌਂਕ ਦੇ ਉੱਪਰ ਫਲਾਈਓਵਰ ਤੇ ਇੱਕ ਹਾਦਸਾ ਵਾਪਰ ਗਿਆ, ਜਿੱਥੇ ਦੋਵੇਂ ਬੱਸਾਂ ਦੀ ਆਪਸੀ ਟੱਕਰ ਦੇ ਨਾਲ ਹੜਕੰਪ ਮਚ ਗਿਆ। ਯੂਪੀ ਰੋਡਵੇਜ ਦੀ ਬੱਸ ਜਲੰਧਰ ਤੋਂ ਲੁਧਿਆਣਾ ਜਾ ਰਹੀ ਸੀ, ਜਿਸ ਦੀ ਪ੍ਰਾਈਵੇਟ ਬੱਸ ਦੇ ਨਾਲ ਟੱਕਰ ਹੋ ਗਈ। ਦੁਰਘਟਨਾ ਦੇ ਕਾਰਨ ਬੱਸ ਹਾਈਵੇ ਫਲਾਈਓਵਰ ਤੇ ਲਮਕ ਗਈ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਵ ਰਿਹਾ, ਪਰ ਦੋਵੇਂ ਬੱਸਾਂ ਨੂੰ ਕਾਫੀ ਨੁਕਸਾਨ ਹੋਇਆ ਹੈ। ਹਾਦਸੇ ਤੋਂ ਬਾਅਦ ਟ੍ਰੈਫਿਕ ਦੇ ਵਿੱਚ ਰੁਕਾਵਟ ਆਈ, ਪਰ ਮੌਕੇ ਤੇ ਪ੍ਰਸ਼ਾਸਨ ਨੇ ਪਹੁੰਚ ਕੇ ਟ੍ਰੈਫਿਕ ਮੁੜ ਤੋਂ ਸ਼ੁਰੂ ਕਰਵਾ ਦਿੱਤਾ। ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਗੁਮਟਾਲਾ ਪੁਲਿਸ ਚੌਂਕੀ ਦੇ ਬਾਹਰ ਜ਼ੋਰਦਾਰ ਧਮਾਕੇ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਪੁਲਿਸ ਨੇ ਦੱਸਿਆ ਕਿ ਰਾਤ ਕਰੀਬ ਅੱਠ ਵਜੇ ਘਟਨਾ ਵਾਪਰੀ ਹੈ, ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਸੂਚਨਾ ਨਹੀਂ ਹੈ। ਪੁਲਿਸ ਨੇ ਕਿਸੇ ਵੀ ਧਮਾਕੇ ਤੋਂ ਇਨਕਾਰ ਕਰਦਿਆਂ ਕਿਹਾ ਕਿ ਆਵਾਜ਼ ਕਾਰ ਦੇ ਰੇਡੀਏਟਰ ਦੇ ਫਟਣ ਦੀ ਸੀ। ਉਹਨਾਂ ਨੇ ਦੱਸਿਆ ਕਿ ਇਹ ਦੋ ਹਜ਼ਾਰ ਅੱਠ ਦਾ ਮਾਡਲ ਹੈ ਕਾਰ ਦਾ ਤੇ ਸਹਾਇਕ ਸਬ ਇੰਸਪੈਕਟਰ ਦੀ ਕਾਰ ਦੱਸੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਕਾਰ ਰੇਡੀਏਟਰ ਦੇ ਵਿੱਚ ਧਮਾਕਾ ਹੋਇਆ, ਪਰ ਘਟਨਾ ਦੇ ਤੁਰੰਤ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਵਾਇਰਲ ਹੁੰਦੀ ਹੈ, ਜੋ ਕਿ ਕਥਿਤ ਤੌਰ ਤੇ ਅਮਰੀਕਾ ਸਥਿਤ ਅੱਤਵਾਦੀ ਹੈਪੀ ਪਾਸ਼ੀਆ ਰਾਹੀਂ ਪੋਸਟ ਕੀਤੀ ਗਈ ਸੀ। ਪੋਸਟ ਦੇ ਵਿੱਚ ਪਾਸ਼ੀਆ ਨੇ ਫਰਜ਼ੀ ਮੁਕਾਬਲੇ ਦੇ ਵਿੱਚ ਆਪਣੇ ਦੋ ਸਾਥੀਆਂ ਦੀ ਹੱਤਿਆ ਦਾ ਬਦਲਾ ਲੈਣ ਦੇ ਲਈ ਗ੍ਰੇਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਆਮ ਆਦਮੀ ਪਾਰਟੀ ਪਟਿਆਲਾ ਦੇ ਵਿੱਚ ਆਪਣਾ ਮੇਅਰ ਬਣਾਉਣ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। ਕੁੰਦਨ ਗੋਗੀਆ ਨੂੰ ਸਰਬਸੰਮਤੀ ਦੇ ਨਾਲ ਮੇਅਰ ਚੁਣਿਆ ਗਿਆ। ਹਰਿੰਦਰ ਕੋਹਲੀ ਨੂੰ ਸੀਨੀਅਰ ਡਿਪਟੀ ਮੇਅਰ ਤੇ ਜਗਦੀਪ ਜੱਗਾ ਨੂੰ ਡਿਪਟੀ ਮੇਅਰ ਚੁਣਿਆ ਗਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਤੇ ਸਿਹਤ ਮੰਤਰੀ ਬਲਬੀਰ ਸਿੰਘ ਵੀ ਮੌਜੂਦ ਰਹੇ। ਉਹਨਾਂ ਨੇ ਕਿਹਾ ਕਿ ਸਾਡੀ ਕੋਸ਼ਿਸ਼ ਪਟਿਆਲਾ ਦਾ ਵਿਕਾਸ ਹੈ, ਚੋਣਾਂ ਸਮੇਂ ਦਿੱਤੀਆਂ ਗਈਆਂ ਗਾਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਵੱਲੋਂ ਇਸੇ ਤਰ੍ਹਾਂ ਦਾ ਕੰਮ ਕੀਤਾ ਜਾਵੇਗਾ। ਉਹਨਾਂ ਨੇ ਅੱਗੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਅਗਵਾਈ ਹੇਠ ਆਉਣ ਵਾਲੇ ਸਾਲ ਦੀ ਪੰਜਾਬ ਦੇ ਲਈ ਸ਼ਹਿਰੀ ਵਿਕਾਸ ਦੇ ਨਵੇਂ ਯੁੱਗ ਸਾਬਿਤ ਹੋਣਗੇ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਵੱਲੋਂ ਜਾਰੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਰੱਦ ਕਰ ਦਿੱਤਾ ਹੈ। ਇਸ ਸੰਬੰਧੀ ਜਵਾਬ ਕੇਂਦਰ ਸਰਕਾਰ ਨੂੰ ਭੇਜ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਇਸ ਸੰਬੰਧੀ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਸਨ। ਕੇਂਦਰ ਸਰਕਾਰ ਨੇ ਪੰਜਾਬ ਨੂੰ ਇਸ ਸੰਬੰਧੀ ਦਸ ਜਨਵਰੀ ਤੱਕ ਸੁਝਾਅ ਭੇਜਣ ਦੇ ਹੁਕਮ ਦਿੱਤੇ ਸਨ। ਪੰਜਾਬ ਸਰਕਾਰ ਨੇ ਆਪਣੇ ਪੱਤਰ ਦੇ ਵਿੱਚ ਲਿਖਿਆ ਹੈ ਕਿ ਇਹ ਖਰੜਾ ਦੋ ਹਜ਼ਾਰ ਇੱਕੀ ਦੇ ਵਿੱਚ ਰੱਦ ਕੀਤੇ ਗਏ ਖੇਤੀਬਾੜੀ ਕਾਨੂੰਨਾਂ ਦੇ ਵਿਵਾਦਪੂਰਨ ਉਪਬੰਧਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਹੈ। ਅਜਿਹੀ ਨੀਤੀ ਲਿਆਉਣ ਦੀ ਬਜਾਏ ਕੇਂਦਰ ਨੂੰ ਇਹ ਫੈਸਲਾ ਪੰਜਾਬ ਸਰਕਾਰ ਤੇ ਛੱਡ ਦੇਣਾ ਚਾਹੀਦਾ ਹੈ।
ਉੱਤਰ ਭਾਰਤ ਦੇ ਵਿੱਚ ਮੌਸਮ ਲਗਾਤਾਰ ਠੰਡਾ ਹੁੰਦਾ ਜਾ ਰਿਹਾ ਹੈ। ਮੌਸਮ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਪੰਜਾਬ ਸਮੇਤ ਹਰਿਆਣਾ, ਹਿਮਾਚਲ ਤੇ ਚੰਡੀਗੜ੍ਹ ਦੇ ਵਿੱਚ ਠੰਡ ਦਾ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ ਹੈ। ਪੰਜਾਬ 'ਚ ਪਿਛਲੇ ਕੁਝ ਦਿਨਾਂ ਤੋਂ ਠੰਡ ਲਗਾਤਾਰ ਵੱਧ ਰਹੀ ਹੈ, ਜਿਸ ਕਰਕੇ ਹੁਣ ਧੁੰਦ ਨੇ ਵੀ ਸੂਬੇ ਦੇ ਵਿੱਚ ਆਪਣੀ ਲਪੇਟ ਛੱਡਣੀ ਸ਼ੁਰੂ ਕਰ ਦਿੱਤੀ ਹੈ। ਧੁੰਦ ਕਰਕੇ ਪੰਜਾਬ 'ਚ ਕਈ ਥਾਵਾਂ ਤੇ ਸੜਕ ਦੁਰਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਖਬਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਲੋਕਾਂ ਨੂੰ ਆਵਾਜਾਈ ਦੌਰਾਨ ਸਾਵਧਾਨੀ ਵਰਤਣ ਦੀ ਲੋੜ ਹੈ। ਪੰਜਾਬ 'ਚ ਅੱਖ ਮਿਚੋਲੀ ਦੀ ਖੇਡ ਖੇਡਦੀ ਆ ਰਹੀ ਹੈ ਧੁੰਦ ਨੇ ਸੂਬੇ ਭਰ ਦੇ ਵਿੱਚ ਅਸਰ ਵਿਖਾ ਦਿੱਤਾ ਹੈ। ਗੁਰੂ ਨਗਰੀ ਅੰਮ੍ਰਿਤਸਰ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਅਤੇ ਵਿਜ਼ਿਬਿਲਟੀ ਕਾਫੀ ਘੱਟ ਰਹੀ, ਯਾਨੀ ਕਿ ਜ਼ੀਰੋ ਵਿਜ਼ਿਬਿਲਟੀ ਵੇਖਣ ਨੂੰ ਮਿਲੀ। ਬਠਿੰਡਾ ਦੇ ਮਿਨੀ ਸੈਕਟਰੀਏਟ ਵਿਖੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਗਿਆ ਕਿ ਜੋ ਪਿਛਲੇ ਦਿਨੀ ਪਿੰਡ ਵਿਦਿਆਲਾ ਵਿਖੇ ਇੱਕ ਬਜ਼ੁਰਗ ਜੋੜੇ ਦਾ ਕਤਲ ਹੋਇਆ ਸੀ, ਕਤਲ ਦੇ ਵਿੱਚ ਉਹਨਾਂ ਦਾ ਛੋਟਾ ਭਰਾ ਇਹਨਾਂ ਦੋਨਾਂ ਦਾ ਕਾਤਲ ਨਿਕਲਿਆ। ਉਹਨਾਂ ਨੇ ਦੱਸਿਆ ਕਿ ਇਹਨਾਂ ਦਾ ਕੋਈ ਜ਼ਮੀਨੀ ਵਿਵਾਦ ਸੀ ਆਪਸੀ, ਜਿਸ ਨੂੰ ਲੈ ਕੇ ਛੋਟੇ ਭਰਾ ਵੱਲੋਂ ਪਹਿਲਾਂ ਆਪਣੀ ਭਰਜਾਈ ਦਾ ਕਤਲ ਕੀਤਾ ਗਿਆ, ਫਿਰ ਆਪਣੇ ਭਰਾ ਦਾ ਵੀ ਕਤਲ ਕਰ ਦਿੱਤਾ ਗਿਆ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਹੁਣ ਮ੍ਰਿਤਕ ਬਜ਼ੁਰਗ ਜੋੜੇ ਦੇ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਸਐਸਪੀ ਨੇ ਦੱਸਿਆ ਕਿ ਹੁਣ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ। ਲਹਿਰਾ ਗਾਗਾ ਦੇ ਵਿੱਚ ਬੀਤੇ ਦਿਨੀ ਨੌਜਵਾਨ ਦੇ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਲਾਪਤਾ ਨੌਜਵਾਨ ਦੀ ਪੰਜਾਬੀ ਬਾਗ ਦੇ ਵਿੱਚ ਲਾਸ਼ ਮਿਲੀ ਹੈ। ਪੁਲਿਸ ਨੇ ਡੂੰਘਾਈ ਦੇ ਨਾਲ ਜਾਂਚ ਕਰਦੇ ਹੋਏ ਪੰਜ ਵਿਅਕਤੀਆਂ ਉੱਪਰ ਮਾਮਲਾ ਦਰਜ ਕੀਤਾ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦੂਜਿਆਂ ਦੀ ਭਾਲ ਜਾਰੀ ਹੈ। ਪੁਲਿਸ ਨੇ ਨੌਜਵਾਨ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕੀਤਾ। ਗੁਰਦਾਸਪੁਰ ਦੇ ਵਿੱਚ ਧੁੰਦ ਤੇ ਵਾਹਨਾਂ ਦੀ ਤੇਜ਼ ਰਫ਼ਤਾਰ ਕਰਕੇ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਹਾਦਸਾ ਵਾਪਰ ਗਿਆ। ਕਿਨੂਆ ਨਾਲ ਭਰਿਆ ਹੋਇਆ ਟਰੱਕ ਇੱਕ ਕਾਰ ਦੇ ਉੱਪਰ ਪਲਟ ਗਿਆ ਤੇ ਕਾਰ ਸਵਾਰ ਦੋ ਨੌਜਵਾਨਾਂ ਦੀ ਬਾਲ-ਬਾਲ ਜਾਨ ਬਚ ਗਈ। ਮੌਕੇ ਤੇ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਨੇ ਕਾਰ ਵਿੱਚੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਤੇ ਤੁਰੰਤ ਹੀ ਸਿਵਲ ਹਸਪੀਟਲ ਪਹੁੰਚਾ ਦਿੱਤਾ। ਹਾਦਸੇ ਦੇ ਵਿੱਚ ਟਰੱਕ ਚਾਲਕ ਵੀ ਜ਼ਖਮੀ ਹੋ ਗਏ ਨੇ। ਕੋਵਿਡ ਵਾਇਰਸ ਤੋਂ ਬਾਅਦ ਹੁਣ ਐਚ ਐਮ ਪੀ ਵੀ ਵਾਇਰਸ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਦੇ ਚੱਲਦੇ ਸਾਰੇ ਹੀ ਦੇਸ਼ਾਂ ਦੇ ਵਿੱਚ ਸਿਹਤ ਵਿਭਾਗਾਂ ਦੇ ਵੱਲੋਂ ਧਿਆਨ ਦਿੱਤਾ ਜਾ ਰਿਹਾ ਹੈ ਤਾਂ ਜੋ ਕੋਵਿਡ ਵਰਗੀ ਮਹਾਮਾਰੀ ਦੁਬਾਰਾ ਨਾ ਬਣ ਸਕੇ। ਭਾਰਤ ਦੇ ਵਿੱਚ ਕਈ ਥਾਵਾਂ ਤੇ ਕਈ ਮਰੀਜ਼ ਇਸ ਵਾਇਰਸ ਦੇ ਨਾਲ ਪੀੜਿਤ ਨਜ਼ਰ ਆ ਰਹੇ ਨੇ। ਸਿਹਤ ਵਿਭਾਗ ਦੇ ਵੱਲੋਂ ਅਤੇ ਅਧਿਕਾਰੀਆਂ ਦੇ ਵੱਲੋਂ ਪੰਜਾਬ ਦੇ ਸਰਕਾਰੀ ਹਸਪੀਟਲ ਵਿਖੇ ਗਾਈਡਲਾਈਨ ਜਾਰੀ ਕਰ ਦਿੱਤੀ ਗਈ ਹੈ। ਜੇਕਰ ਕੋਈ ਸਾਹ ਦਾ ਮਰੀਜ਼ ਸਾਹਮਣੇ ਆਉਂਦਾ ਹੈ ਤਾਂ ਉਸ ਦਾ ਤੁਰੰਤ ਟੈਸਟ ਕਰਵਾਇਆ ਜਾਵੇਗਾ। ਇਸ ਸਰਕਾਰ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ। ਮੋਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਮੋਗਾ ਪੁਲਿਸ ਨੇ ਲਗਾਤਾਰ ਨਾਕੇਬੰਦੀ ਕਰਕੇ ਨਸ਼ਾ ਤਸਕਰਾਂ ਨੂੰ ਫੜਨ ਦੀ ਮੁਹਿੰਮ ਚਲਾ ਲਈ ਹੈ। ਬੀਤੀ ਸ਼ਾਮ ਮੋਗਾ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਔਰਤ ਸਮੇਤ ਛੇ ਵਿਅਕਤੀਆਂ ਨੂੰ ਕਾਬੂ ਕੀਤਾ। ਦੋ ਆਰੋਪੀਆਂ ਕੋਲੋਂ ਸੌ ਗ੍ਰਾਮ ਤੇ ਇੱਕ ਔਰਤ ਸਮੇਤ ਤਿੰਨ ਵਿਅਕਤੀਆਂ ਕੋਲੋਂ ਸੱਤ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ, ਜਿਸ ਦੇ ਵਿੱਚ ਦੋਵੇਂ ਮਾਮਲਿਆਂ 'ਚ ਕੁੱਲ ਛੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਐਸਪੀਡੀ ਨੇ ਦੱਸਿਆ ਹੈ ਕਿ ਇਹਨਾਂ ਆਰੋਪੀਆਂ ਨੂੰ ਅੱਜ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ ਤੇ ਇਸ ਗੱਲ ਦੀ ਜਾਂਚ ਵੀ ਕੀਤੀ ਜਾਵੇਗੀ ਕਿ ਆਖਿਰਕਾਰ ਇਹ ਨਸ਼ਾ ਕਿੱਥੋਂ ਸਪਲਾਈ ਹੋ ਰਿਹਾ ਹੈ। ਤਾਂ ਦਿਨ ਦਹਾੜੇ ਅੰਮ੍ਰਿਤਸਰ ਦੇ ਸੁਲਤਾਨਵਿੰਡ ਪਿੰਡ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਮੋਟਰਸਾਈਕਲ ਚੋਰੀ ਕੀਤਾ ਗਿਆ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਵਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਨੌਜਵਾਨ ਪਹਿਲਾਂ ਦੁਕਾਨ ਦੇ ਬਾਹਰ ਖੜਾ ਹੁੰਦਾ ਹੈ, ਤਾਂ ਜਦੋਂ ਸਾਰੇ ਉੱਥੋਂ ਨਿਕਲ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ ਹੈ। ਤਾਂ ਸੀਐਮ ਸੈਣੀ ਨੇ ਪੰਚਕੂਲਾ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਲ ਇੱਕ ਸਮੀਖਿਆ ਮੀਟਿੰਗ ਕੀਤੀ। ਤਿੰਨ ਨਵੇਂ ਅਪਰਾਧੀ ਕਾਨੂੰਨ ਨੂੰ ਲਾਗੂ ਕਰਨ ਦਾ ਚਰਚਾ ਕੀਤੀ ਗਈ ਹੈ। ਨਵੇਂ ਕਾਨੂੰਨ ਨੂੰ ਨਿਰਧਾਰਿਤ ਸਮੇਂ ਸੀਮਾ ਦੇ ਅੰਦਰ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਹਰਿਆਣਾ ਮਹਿਲਾ ਕਮਿਸ਼ਨ ਦੀ ਉਪ ਪ੍ਰਧਾਨ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਸੋਨੀਆ ਅਗਰਵਾਲ ਨੂੰ ਇੱਕ ਲੱਖ ਦੇ ਰਿਸ਼ਵਤ ਮਾਮਲੇ ਦੇ ਵਿੱਚ ਬਰਖਾਸਤ ਕੀਤਾ ਗਿਆ। ਗ੍ਰਿਫਤਾਰੀ ਤੋਂ ਪੱਚੀ ਦਿਨਾਂ ਬਾਅਦ ਅਹੁਦੇ ਤੋਂ ਵੀ ਹਟਾ ਦਿੱਤਾ ਗਿਆ ਹੈ। ਉਧਰ ਝੱਜਰ ਦੇ ਵਿੱਚ ਮੁਹੰਮਦਪੁਰ ਮਾਜਰਾ ਪਿੰਡ ਦਾ ਨਾਂ ਬਦਲਿਆ ਗਿਆ। ਹੁਣ ਤੋਂ ਇਸ ਦਾ ਨਾਂ ਬਿਰਹੜ ਮਾਜਰਾ ਹੋਵੇਗਾ। ਸਰਕਾਰ ਦੇ ਹੁਕਮ ਜਾਰੀ ਹੋਏ ਨੇ, ਜਿਸ ਕਰਕੇ ਇਸ ਦਾ ਨਾਮ ਬਦਲ ਕੇ ਬਿਰਹੜ ਮਾਜਰਾ ਰੱਖ ਦਿੱਤਾ ਗਿਆ ਹੈ।